ਸੜਕ ਤੇ ਪਤੀ ਪਤਨੀ ਦਾ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਉੱਥੇ ਹੀ ਹੰਗਾਮੇ ਦੇ ਵਿੱਚ ਲੜਕੀ ਕਹਿ ਰਹੀ ਸੀ ਕਿ ਮੇਰਾ ਇਸ ਨੌਜਵਾਨ ਦੇ ਨਾਲ ਵਿਆਹ ਹੋਇਆ ਸੀ ਤੇ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦਾ ਕੋਈ ਵਿਆਹ ਨਹੀਂ ਹੋਇਆ, ਬਲਕਿ ਲੜਕੀ ਝੂਠ ਬੋਲ ਰਹੀ ਹੈ। ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੜਕੀ ਆਪਣੇ ਭਰਾ ਦੇ ਨਾਲ ਮਿਲ ਕੇ ਮੈਨੂੰ ਧਮਕੀਆਂ ਦਿੰਦੀ ਹੈ ਤੇ ਮੇਰੀ ਰੇਕੀ ਕਰਦੀ ਹੈ। ਨੌਜਵਾਨ ਨੇ ਕਿਹਾ ਸੀ ਕਿ ਮੇਰੀ ਮੈਰਿਜ ਨਹੀਂ ਹੋਈ, ਬਲਕਿ ਮੇਰੀ ਇੰਗੇਜਮੈਂਟ ਹੋਈ ਸੀ ਤੇ ਜਿਹੜਾ ਚੂੜਾ ਲੜਕੀ ਨੇ ਪਾਇਆ ਹੋਇਆ ਹੈ ਤੇ ਇਹ ਵੀ ਇਸਨੇ ਆਪਣੀ ਮਰਜ਼ੀ ਦੇ ਨਾਲ ਪਾਇਆ ਹੋਇਆ ਹੈ। ਨੌਜਵਾਨ ਵੱਲੋਂ ਦੱਸਿਆ ਜਾਂਦਾ ਹੈ ਕਿ ਲੜਕੀ ਉਸ ਨੂੰ ਜ਼ਬਰਦਸਤੀ ਤੰਗ ਪਰੇਸ਼ਾਨ ਕਰਦੀ ਹੈ। ਉੱਥੇ ਹੀ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਪੁਲਿਸ ਨੇ ਕਿਹਾ ਕਿ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀ ਤੇ ਨੌਜਵਾਨ ਗੁੱਸੇ ਚੱਲ ਰਿਹਾ ਸੀ, ਜਿਸ ਕਰਕੇ ਘਰ ਨਹੀਂ ਜਾ ਰਿਹਾ ਸੀ।
ਡਿਸਪਿਊਟ ਸੀਗੇ। ਮੈਂ ਕਿਹਾ ਇੱਕ ਵਾਰ ਸਮਝਾ ਦਿਓ ਮੰਮੀ ਪਾਪਾ ਨੇ, ਇਹਨਾਂ ਨੇ ਸਮਝਾਇਆ ਨਹੀਂ।
ਇਧਰੋਂ ਆ ਜਾਓ ਭਈਆ,
ਬਸ ਇੰਨੀ ਜਿਹੀ ਗੱਲ ਤੇ ਮੈਨੂੰ ਘਰੋਂ ਲੈ ਆਏ।
ਸਾਈਡ ਹੋ ਜਾ ਭਾਈ, ਥੋੜਾ ਇਧਰ ਨੂੰ ਆ ਜਾਓ।
ਵਿਜੇ, ਮੈਂ ਨਹੀਂ ਕੱਢਿਆ, ਤੁਸੀਂ ਆਪ ਕੱਢਿਆ।
ਹੈਲੋ ਭਾਈ, ਇਧਰੋਂ ਬਣਾਓ, ਉਧਰੋਂ
ਕੀ ਹੋਇਆ ਕੀ ਹੈ ਮੈਡਮ, ਦੱਸੋਗੇ?
ਨਾ ਤਮਾਸ਼ੇ ਕਰੋ ਨਾ, ਮੈਂ ਨਹੀਂ ਇਕੱਠਾ ਕੀਤਾ, ਤੁਸੀਂ ਕਰਾਇਆ, ਤੁਸੀਂ ਕਰਾਇਆ।
ਵੀਡੀਓ ਬਣਵਾ ਲਈ ਹੋਈ ਹੈ ਪੂਰੀ ਇਹਨੇ। ਹੈਲੋ, ਆ ਇਹਦੀ ਸਿਸਟਰ ਹੈ ਜੀ, ਮੈਂ ਉਹਨਾਂ ਨੂੰ ਫੋਨ ਕਰ ਰਿਹਾ।
ਹੁਣ ਸਾਫ ਹੋ।
ਹੈਲੋ,
ਯਾਰ ਪਲੀਜ਼ ਇੱਧਰ ਤਮਾਸ਼ਾ ਨਾ ਕਰੋ ਭਾਜੀ, ਪਲੀਜ਼ ਵੀਡੀਓਜ਼ ਨਾ ਬਣਾਓ ਸਾਡੇ ਪਰ।
ਹਾਂਜੀ, 100 ਬੰਦਾ ਇਕੱਠਾ ਕਰ ਲਿਆ ਔਰ ਵੀਡੀਓ ਬਣਵਾ ਲਈ ਹੈ, 10 ਮਿੰਟ ਦੀ ਵੀਡੀਓ ਬਣੀ। ਇਹਨੇ ਮੈਨੂੰ ਰੋਕਿਆ ਪਤਾ ਕਿੱਦਾਂ? ਸਾਰਿਆਂ ਨੂੰ ਕਹਿ ਕੇ ਕਿ ਮੇਰਾ ਪਰਸ ਖੋ ਕੇ ਭੱਜ ਰਿਹਾ।
ਵਿਜੇ, ਮੈਂ ਨਹੀਂ ਕਿਹਾ, ਝੂਠ ਨਾ ਬੋਲੋ, ਮੈਂ ਨਹੀਂ ਕਿਹਾ।
ਆ ਇਹਨਾਂ ਨਾਲ ਗੱਲ ਕਰ ਲਓ ਭਾਜੀ, ਗੱਲ ਕਰੋ, ਦੱਸੋ ਇਹਨਾਂ ਨੂੰ।
ਕੀ ਹੋਇਆ ਕੀ, ਹੋਇਆ ਕੀ ਹੈ ਭਾਜੀ? ਹੋਇਆ ਕੀ ਆ?
ਭਾਈ ਧੱਕਾ ਕਰਦੀ ਮੇਰੇ ਨਾਲ ਯਾਰ।
ਐਵੇਂ ਚੁੱਪ।
ਇਹਨੇ ਮੈਨੂੰ ਇੰਗੇਜਮੈਂਟ ਹੋਈ ਸੀਗੀ ਤੇ ਰੋਕਾ ਹੋਇਆ ਸੀਗਾ।
ਵਾਈਫ ਹੈ, ਵਾਈਫ, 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 ਵਾਈਫ।
ਇਹ ਧੱਕੇ ਨਾਲ ਵਿਆਹ ਕਰਕੇ ਰਹਿ ਰਹੀ ਹੈ ਕਿ ਵਿਆਹ ਹੋਇਆ, ਵਿਆਹ ਹੋਇਆ। ਹਾਂ, ਚੂੜਾ ਪਾਇਆ ਕਿ ਰੈਂਟ ਤੇ ਰੂਮ ਨਹੀਂ ਦੇਣਾ ਸੀ ਉਹਨਾਂ ਨੇ।
ਮੇਰੀ ਮਾਂ ਵੀ ਝੂਠ ਬੋਲ ਰਹੀ ਹੈ, ਮੇਰੀ ਮਾਂ ਝੂਠ ਬੋਲ ਰਹੀ ਹੈ।
ਹਾਂ, ਵੀਡੀਓ ਭਾਈ, ਵਿਆਹ ਦੀਆਂ ਵੀਡੀਓ ਬਣਵਾ ਲਵੇ। ਫੋਨ ਦੇ ਮੇਰਾ ਭਾਈ, ਫੋਨ ਲੈ ਕੇ ਦੋ ਮੇਰਾ ਭਾਜੀ, ਫੋਨ ਦੇ, ਫੋਨ ਦੇ ਮੇਰਾ, ਫੋਨ ਦੇ, ਫੋਨ ਦੇ ਮੇਰਾ, ਫੋਨ ਦੇ, ਚੋਰ।
ਫੋਨ ਏਦਾਂ ਮੈਂ ਤੈਨੂੰ ਕਿਹਾ ਰੁਕ ਜਾਓ, ਰੁਕ ਜਾਓ ਤੇ ਜਾਓ ਨਾ, ਉਹਨਾਂ ਦਾ ਫੋਨ ਤਾਂ ਦੇ ਦਿਓ। ਰੁਕ ਜਾਓ, ਦੇ ਦੀਆਂ ਨਾ, ਭੱਜੋ ਨਾ, ਭੱਜੋ ਨਾ, ਭੱਜੋ ਨਾ, ਭੱਜੋ ਨਾ, ਸਾਰਿਆਂ ਨੂੰ ਆਣ ਤੇ ਸਾਰਿਆਂ ਨੂੰ ਆਣ, ਸਾਰਿਆਂ ਨੂੰ ਆਣ।
ਫੋਨ ਨਹੀਂ ਖੋਣਾ ਮੇਰਾ। ਹਾਂ,
ਦੀਦੀ ਪਲੀਜ਼ ਆ ਦੇਖੋ, ਉਹ ਕਹਿੰਦਾ ਪਿਆ ਵਿਆਹ ਨਹੀਂ ਹੋਇਆ।
ਚੰਗਾ
ਆ ਦੇਖਿਓ ਜਰਾ ਦੀਦੀ ਪਲੀਜ਼,
ਆਏ ਨੇ। ਹਾਂ, ਕਰ ਫੋਨ ਦੁਬਾਰਾ।
ਉਹਨਾਂ ਨੇ ਕਿਹਾ ਹੈਗਾ।
ਤੁਹਾਡਾ ਕੋਈ ਮੈਡਮ ਆਪਣਾ ਹੀ ਬੰਦਾ ਨਹੀਂ ਸੁਣਦਾ ਪਿਆ, ਉਹਦੇ ਖਿਲਾਫ ਜਾ ਰਿਹਾ।
ਮੈਂ ਤੈਨੂੰ ਕਿਹਾ ਭਾਜੀ ਮੇਰੇ ਮੰਮੀ ਆ ਜਾਣਗੇ, ਰੁਕ ਜਾਓ। ਇਹ ਆਪਣੇ ਮੰਮੀ,
ਭਾਜੀ, ਮੰਮੀ ਵੀ ਨਾਲ ਹੀ ਨੇ ਇਹਨਾਂ ਦੇ। ਆਦਾ ਦੱਸ।
ਮੇਰੇ ਮੰਮੀ ਪ੍ਰੂਫ ਦਿਖਾ ਦੇਣਗੇ।
ਕੋਈ ਨਾ, ਦਿਖਾ ਦੇਣ, ਕੋਈ ਨਾ। ਹਾਂ, ਮੈਨੂੰ ਵਿਆਹ ਦਾ ਪ੍ਰੂਫ ਦਿਖਾ ਦੇਣ, ਵਿਆਹ ਦਾ।
ਚੱਲ ਪੈ, ਕੋਈ ਗੱਲ ਨਹੀਂ, ਤੂੰ ਪੁਲਿਸ ਹੀ ਬੁਲਾ। ਹੈਲੋ ਮੰਮੀ, ਉਹ ਮੁਕਰਦਾ ਪਿਆ ਹੈਗਾ ਵਿਆਹ ਤੋਂ, ਮੈਨੂੰ ਦੇਖ ਲਓ ਮੰਮੀ ਇੱਧਰ ਫਿਰੋਜ਼। ਮੰਮੀ, ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਤੇ ਭੀੜ ਇਕੱਠੀ ਕਰ ਲਈ ਇਹਨੇ, ਜਲਦੀ ਆਓ।
ਹਾਂ, ਬੁਲਾ।
ਫਿਰੋਜ਼ ਗਾਂਧੀ ਮੰਮੀ, ਫਿਰੋਜ਼ ਗਾਂਧੀ ਮਾਰਕੀਟ ਆ ਜਾਓ, ਇਹਨੇ ਤਮਾਸ਼ਾ ਕੀਤਾ ਹੈ, ਨਾਰਮਲ ਗੱਲ ਨਹੀਂ ਹੈਗੀ।
ਹਾਂ, ਲਓ। ਇਹਦੀ ਮੰਮੀ ਖੁਦ ਨਹੀਂ ਆ ਰਹੀ ਜੀ ਸੁਣ ਕੇ ਇਹਦੀ।
ਉਹ ਦੇਖ ਲਓ ਕੀ ਕਹਿੰਦਾ ਪਿਆ, ਕਹਿੰਦਾ ਇਹਦੀ ਮਾਂ ਤਾਂ ਖੁਦ ਨਹੀਂ ਆ ਰਹੀ। ਮੰਮੀ, ਉਹ ਕਹਿੰਦਾ ਪਿਆ ਇਹਨੇ ਹਾਂ, ਉਹ ਕਹਿੰਦੇ ਤੇਰੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਕੋਈ ਨਾ, ਬੁਲਾ ਲਾ ਫਿਰ।
ਮੰਮੀ ਪਲੀਜ਼ ਆ ਜਾਓ,
ਐਲਬਮ ਲੈ ਕੇ ਆ ਜਾਓ, ਵਿਆਹ ਦੀ ਐਲਬਮ ਲੈ ਕੇ।
ਮੈਡਮ, ਕਿਸੇ ਦੇ ਕਹਿਣਾ ਵੀ ਨਹੀਂ ਹੁੰਦਾ।
ਹਾਂ,
ਮੰਮੀ ਆ ਜਾਓ। ਇੱਧਰ ਕਿੱਦਾਂ ਆ ਹੀ ਨਹੀਂ ਰਿਹਾ, ਇਹ ਤਮਾਸ਼ਾ ਕਰਦਾ ਪਿਆ ਇੱਧਰ।
ਘਰੇ ਲੈ ਕੇ ਆਓ ਕਹਿੰਦੀ।
ਹਾਂ ਮੰਮੀ ਕਹਿੰਦੇ ਮੈਂ ਘਰ ਆ ਜਾ।
ਤੁਸੀਂ ਇਧਰੋਂ ਦੀ ਜਾ ਕਿੱਥੇ ਆਪਣੇ ਘਰੇ ਜਾ ਰਹੇ?
ਭਾਈ, ਮੈਂ ਆਪਣੇ ਘਰੇ ਜਾ ਰਿਹਾ
ਤੂੰ ਜਾ ਕਿੱਥੇ ਰਿਹਾ? ਸਾਡਾ ਘਰ ਉੱਧਰ ਹੈ।
ਤੇ ਮੈਂ ਨਹੀਂ ਜਾਣਾ ਤੇਰੇ ਨਾਲ।
ਹਾਂ, ਨਹੀਂ ਜਾਣਾ, ਕੀ ਗੱਲ ਹੈ? ਹੱਦ
ਮੈਡਮ, ਕੋਈ ਜ਼ਬਰਦਸਤੀ ਥੋੜੀ, ਅਗਲੇ ਨੇ ਨਹੀਂ
ਭਾਜੀ, ਮੇਰਾ ਹਸਬੈਂਡ ਆ ਉਹ।
ਭਾਜੀ, ਕੋਈ ਹਸਬੰਡ ਨਹੀਂ ਹੈਗਾ।
ਹਸਬੈਂਡ ਆ
ਉਹ ਕਹਿੰਦਾ ਪਿਆ ਮੈਂ ਘਰੇ ਜਾ ਰਿਹਾ, ਤੁਸੀਂ ਉਹਨੂੰ ਘਰੇ ਵੀ ਨਹੀਂ ਜਾਣ ਦੇ
ਕੋਈ ਹੈ, ਉਹਨੇ ਉਧਰੋਂ ਵੀ ਕਢਾ ਲਿਆ ਮੈਨੂੰ, ਮੈਨੂੰ ਹੁਣ ਛੱਡ ਕੇ ਜਾ। ਮੇਰੀ ਕੋਈ ਲੜਾਈ ਹੈ ਹੀ ਨਹੀਂ।
ਭਾਜੀ, ਮੈਂ ਕੁਛ ਨਹੀਂ ਕਢਾਇਆ, ਇਹ ਆਪ ਆਪ ਵੀ ਕੱਲੀ
ਆਪ ਝੂਠ ਨਾ ਬੋਲ।
ਕੋਈ ਨਾ, ਬਣਵਾ ਲੈ ਵੀਡੀਓ।
ਚੱਲ, ਵੀਡੀਓ ਨਾ ਬਣਾਓ ਭਾਜੀ, ਪਲੀਜ਼ ਨਾ ਬਣਾਓ ਯਾਰ।
ਬਣਾਓ ਭਾਜੀ, ਇਹਦੀ ਵੀਡੀਓ ਬਣਾਓ, ਇਹਦੀ ਵੀਡੀਓ ਬਣਾਓ ਇਹਦੀ।
ਏਦਾਂ ਦੇ ਮਾਮਲੇ 'ਚ ਤਾਂ ਕੁੜੀਆਂ ਮੂਹਰੇ ਹੋ ਹੋ ਕੇ ਬੋਲਦੀਆਂ।
ਬਣਾਓ ਇਹਦੀ ਵੀਡੀਓ ਭਾਜੀ।
ਉਹਨੇ ਬਾਅਦ ਚ ਮੈਨੂੰ ਉਹ ਕਰਨਾ ਹੈ, ਜਲੂਸ।
ਏਦਾਂ ਥੋੜੀ ਹੁੰਦਾ ਮੈਡਮ, ਤੁਸੀਂ ਆਪਣਾ ਆਪਣਾ ਤਾਂ ਰੱਖੋਗੇ ਨਾ ਕੁਛ ਕਿ ਆਹ ਉਹ ਵੀ ਤਾਂ ਬੋਲਦਾ ਹੀ ਪਿਆ ਵਾ।
ਪਲੀਜ਼ ਏਦਾਂ ਨਾ ਕਿ ਹਸਬੈਂਡ ਨਹੀਂ ਆ।
ਨਾ, ਤੂੰ ਪੁਲਿਸ ਬੁਲਾਓ ਭਾਜੀ, ਪੁਲਿਸ ਬੁਲਾਓ ਯਾਰ।
ਹਸਬੈਂਡ ਹੀ ਹੈ ਮੇਰਾ, ਹਸਬੈਂਡ ਹੀ।
ਕੋਈ ਹਸਬੰਡ ਨਹੀਂ ਹੈਗਾ ਭਾਜੀ।
ਹਸਬੈਂਡ ਹੈ।
ਪੁਲਿਸ ਬੁਲਾਓ। ਚਲੋ ਹਾਂ, ਬਣਾ ਸੀ।
ਪਲੀਜ਼ ਨਾ ਸੀਨ ਕ੍ਰੀਏਟ ਕਰੋ।
ਭਾਈ, ਕਰੀਓ ਫੋਨ ਪੁਲਿਸ ਨੂੰ ਯਾਰ।
ਕਰ ਦਿੱਤਾ।
ਆ ਰਹੀ, ਆ ਰਹੀ। ਖੜ ਇੱਥੇ ਜਾ, ਕੋਈ ਨਾ।
ਮੈਂ ਰੋਕਿਆ ਸੀ ਇੱਕ ਭਾਜੀ ਨੂੰ, ਮੈਂ ਕਿਹਾ ਭਾਜੀ, ਇੱਕ ਇੱਕ ਮਿੰਟ ਇਹਨੂੰ ਪਕੜਨਾ, ਇਹ ਕਿੰਨੇ ਦਿਨ ਤੋਂ ਘਰ ਨਹੀਂ ਆ ਰਹੇ। ਮੈਨੂੰ ਕਹਿੰਦੇ ਮੈਂ ਦਿੱਲੀ ਜਾ ਰਿਹਾ, ਇੱਧਰ ਜਾ ਰਿਹਾ। ਮੈਂ ਹਾਂ ਤੇ ਹਾਂ ਮਿਲਾਈ ਜਾਂਦੀ ਹਾਂ, ਫਿਰ ਮੈਨੂੰ ਅਗਰੈਸਿਵ ਕਰਦੇ ਪਏ।
ਤੁਸੀਂ ਵੀਡੀਓ ਕਦੋਂ
ਇਹਨਾਂ ਨੂੰ ਇਹ ਹਟਦੇ ਹੀ ਨਹੀਂ ਪਏ।
ਮੀਡੀਆ ਤੋਂ ਮੀਡੀਆ ਤੋਂ।
ਹਟਦੇ ਹੀ ਨਹੀਂ ਪਏ। ਮੈਂ ਕਹਿ ਰਹੀ ਹਾਂ ਵੀਡੀਓ ਨਾ ਬਣਾਓ।
ਮੈਡਮ, ਹੱਲਾ ਗੁੱਲਾ
ਭਾਈ ਪਲੀਜ਼।
ਕੰਪਲੇਂਟ ਕਰਾਉਣਾ ਚਾਹੁੰਦੇ ਤੁਸੀਂ?
ਤੁਸੀਂ ਨਹੀਂ ਕੰਪਲੇਂਟ ਨਹੀਂ ਕਰਾਣੀ ਇਹਨਾਂ ਨੂੰ।
ਚਲੋ ਫਿਰ ਬਾਜ਼ਾਰ 'ਚ ਜੇ ਕੰਪਲੇਂਟ ਨਹੀਂ ਕਰਾਉਣਾ ਚਾਹੁੰਦੇ, ਫਿਰ ਰਸ਼ ਨਾ
please ਲੈ ਜਾਓ। ਨਹੀਂ, ਫਿਰ ਮੈਂ ਇਹਨਾਂ ਨੂੰ ਕਿਹਾ ਕਿ ਘਰ ਚੱਲੋ ਪਲੀਜ਼।
ਘਰ ਕੋਈ ਜਾਂਦੇ?
ਸਰ, ਮੈਂ ਨਹੀਂ ਜਾਣਾ, ਮੇਰਾ ਵਿਆਹ ਨਹੀਂ ਹੋਇਆ ਮੈਨੂੰ।
ਨਹੀਂ ਯਾਰ, ਝੂਠ ਬੋਲਦੇ ਪਏ ਆ।
ਸਰ, ਮੇਰਾ ਫੋਨ ਤੋੜ ਦਿੰਦੀ ਹੈ, ਮੇਰੀ ਗੱਡੀ ਤੋੜਤੀ, ਇਹਦੀ ਸਿਸਟਰ ਨੇ ਮੈਨੂੰ ਮਨਾ ਕੀਤਾ ਕਿ ਹਜੇ ਘਰੇ ਨਾ ਜਾਈਂ।
ਝੂਠ ਬੋਲਦੇ ਪਏ ਆ, ਮੈਂ ਕੁਝ ਨਹੀਂ ਕੀਤਾ।
ਮੈਂ ਇਹਦੇ ਘਰੇ
ਹੰਗਾਮਾ ਕਰ ਤੁਹਾਡੇ ਘਰ ਦੇ ਬੁਲਾਓ, ਆਪਣੇ ਘਰ
ਕੋਚਰ ਮਾਰਕੀਟ ਦੇ ਕੋਲ ਹੀ ਇਹਨਾਂ ਨੂੰ ਕੋਈ ਚੱਲਣ ਤਾਂ ਸਹੀ।
ਥਾਣੇ ਚੱਲ ਜੀ, ਕੋਚਰ ਮਾਰ।
ਚਲਾਓ ਥਾਣੇ ਚਲੋ। ਤੁਸੀਂ ਕੰਪਲੇਂਟ ਕਰੋ ਨਾ ਕਿਹਾ ਨਾਲ ਕਿਤੋਂ ਤੁਸੀਂ।
ਕੰਪਲੇਂਟ ਨਹੀਂ ਕਰਨਾ, ਪਹਿਲੇ ਇਹਨਾਂ ਨੂੰ ਲੈ ਕੇ ਜਾਓ ਮੇਰੀ ਮੰਮੀ ਦੇ ਕੋਲ। ਇਹ ਮੰਮੀ ਕੋਲ ਵੀ ਨਹੀਂ ਜਾਂਦੇ ਪਏ, ਮੇਰੇ ਕੋਲ ਤਾਂ ਹੈ ਹੀ ਨਹੀਂ, ਦਵਾਈ ਨਹੀਂ ਹੈਗਾ। ਮੈਂ ਕੀ ਕਰਾਂ? ਇੱਕ ਵਾਰ ਲੈ ਕੇ ਤਾਂ ਜਾਓ ਸਾਰਾ। ਝੂਠ ਬੋਲਦੇ ਪਏ ਆ, ਵਿਆਹ ਹੋਇਆ, ਵਿਆਹ ਹੋਇਆ, ਵਿਆਹ। ਇਹਨਾਂ ਨੇ ਜਵਾਲਾ ਜੀ ਦੇ ਵਿੱਚ ਫੇਰੇ ਕਰਾਏ, ਸਾਡੀ ਸੈਕਿੰਡ ਮੈਰਿਜ ਹੋ ਗਈ ਦੋਨਾਂ ਦੀ। ਚੁੰਨੀ ਚੜਾ ਕੇ ਵਿਆਹ ਹੋਇਆ ਸਾਡਾ, ਚੁੰਨੀ ਚੜਾ ਕੇ ਵਿਆਹ ਹੋਇਆ।
ਆਜੋ, ਅੱਗੇ ਨੂੰ ਆਜੋ।
ਘਰ ਵਾਲੀ ਹੈ?
ਨਹੀਂ ਸਰ, ਮੈਰਿਜ ਨਹੀਂ ਹੋਈ ਸਾਡੀ।
ਹੈ?
ਮੈਰਿਜ ਨਹੀਂ ਹੋਈ ਜੀ।
ਕੋਈ ਰੋਕਾ ਵਗੈਰਾ ਹੋਇਆ?
ਰੋਕਾ ਅੰਗੇਜਮੈਂਟ ਹੋਈ ਬਸ।
ਚੂੜਾ ਵਗੈਰਾ ਪਾਇਆ ਹੋਇਆ ਕੁੜੀ?
ਉਹ ਉਹਨਾਂ ਨੇ ਤਾਂ ਪਾਇਆ ਹੋਇਆ ਸੀਗਾ ਜੀ, ਜਦੋਂ ਅੰਗੇਜਮੈਂਟ ਤੇ ਆਈ ਸੀਗੀ ਉਦੋਂ ਹੀ ਪਾਇਆ ਸੀਗਾ।
ਪਰ ਜੀ ਭਾਈ, ਹੁਣ ਤੁਹਾਡੀ ਗੱਲ ਮੰਨੀਏ ਕਿ ਪੁਲਿਸ ਦੀ ਮੰਨੀਏ? ਪੁਲਿਸ
ਉਹ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਜੀ।
ਠੀਕ ਹੈ। ਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਚੂੜਾ ਪਾਇਆ, ਇਹ ਫੇਕ ਹੈ?
ਸਾਰੇ ਪ੍ਰੂਫ ਹੈਗੇ ਕੋਈ ਫੇਕ ਹੈ ਜੀ।
ਤੇ ਤੁਹਾਡੀ
ਹੋਇਆ ਕੀ ਸੀ ਉੱਥੇ ਫਿਰੋਜ਼ ਗਾਂਧੀ
ਫਿਰੋਜ਼ ਗਾਂਧੀ ਮਾਰਕੀਟ ਜੀ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਇਹ ਜ਼ਬਰਦਸਤੀ ਮੈਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰ ਰਹੀ ਹੈ।
ਤੇ ਸਰ, ਨਾਲੇ ਕਹਿੰਦੇ ਵੀ ਰਸਤਾ ਵੀ ਰੋਕਿਆ ਜਾਂਦਾ, ਕਿੱਥੋਂ ਤੁਸੀਂ ਜੋਬ ਤੇ?
ਹਾਂਜੀ, ਮੇਰੀ ਰੇਕੀ ਕਰਦੀ ਹੈ ਜੀ, ਪਾਰਕਿੰਗ ਵਾਲਿਆਂ ਕੋਲੋਂ ਪੁੱਛਦੀ ਰਹਿੰਦੀ ਹੈ, ਮੇਰੀ ਰੇਕੀ ਕਰਦੀ ਹੈ। ਮਤਲਬ ਮੈਨੂੰ ਇਹਨੇ ਜੌਬ ਤੇ ਆਉਣਾ ਜਾਣਾ ਔਖਾ ਕੀਤਾ ਪਿਆ ਵਾ, ਨਾ ਮੈਨੂੰ ਕਿਤੇ ਬਾਹਰ ਜਾਣ ਦਿੰਦੀ ਹੈ। ਅਗਰ ਮੈਂ ਕਿਸੇ ਆਫਿਸ ਦੇ ਕੰਮ ਲਈ ਜਾਂਦਾ ਵਾ ਤਾਂ ਮੇਰੀ ਉੱਥੇ ਵੀ ਰੇਕੀ ਕਰਾ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ
ਧਮਕੀਆਂ ਵੀ ਦੇ ਰਹੀ ਹੈ ਮੈਨੂੰ।
ਧਮਕੀਆਂ ਵੀ ਮਿਲ ਰਹੀਆਂ?
ਬਿਲਕੁਲ, ਇਹਦੇ ਬ੍ਰਦਰ ਵੱਲੋਂ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ ਜਾਣਦੇ?
ਅਸੀਂ ਨੀਅਰ ਅਬਾਊਟ 1 ਸਾਲ ਤੋਂ ਜੀ।
ਇੱਕ ਸਾਲ ਤੋਂ।
ਤੇ
ਤੇ ਹੁਣ ਮਾਮਲਾ ਪੁਲਿਸ ਦੇ ਵਿੱਚ ਆਇਆ ਕੀ?
ਹਾਂ, ਕੋਈ ਨਾ, ਪੁਲਿਸ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਦੱਸ ਦੇਣਗੇ।
ਇਹ ਵੀ ਲੋਕਾਂ 'ਚ ਭੀੜ ਦੇ ਵਿੱਚ ਕਹਤਾ ਵੀ ਮੋਬਾਈਲ ਲੈ ਕੇ ਭੱਜ ਗਏ ਤੁਸੀਂ।
ਹਾਂ, ਪਹਿਲਾਂ ਮੈਨੂੰ ਉਹਨੇ ਝੂਠ ਕਹਿ ਕੇ ਰੁਕਵਾਇਆ ਸਾਰਿਆਂ ਕੋਲੋਂ ਕਿ ਮੇਰਾ ਪਰਸ ਲੈ ਕੇ ਭੱਜ ਗਿਆ। ਫਿਰ ਜਦੋਂ ਸਾਰਿਆਂ ਨੇ ਰੋਕਿਆ, ਫਿਰ ਆ ਕੇ ਕਹਿੰਦੀ ਨਹੀਂ ਨਹੀਂ, ਮੈਂ ਝੂਠ ਬੋਲਿਆ ਸੀਗਾ। ਉਹ ਵੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖ
ਠੀਕ ਹੈ, ਹੁਣ ਚੌਂਕੀ ਦੇ ਵਿੱਚ ਇਨਸਾਫ ਲਈ ਆਏ ਹੋ?
ਹਾਂਜੀ, ਬਿਲਕੁਲ ਜੀ।
ਤੇ ਮੈਰਿਜ ਕੱਲ ਨੂੰ ਜੇ ਮੈਰਿਜ ਕਰਾਣੀ ਪਈ, ਮੈਰਿਜ ਕਰਾਓਗੇ ਤੁਸੀਂ?
ਨਹੀਂ ਜੀ, ਨਹੀਂ, ਬਿਲਕੁਲ।
ਠੀਕ ਹੈ।
ਆਊਟ ਹੋ ਗਿਆ ਉਹਨਾਂ ਦਾ, ਆਪਸ ਚ ਬਹਿ ਕੇ ਕਰਾ ਰਹੇ ਆ। ਇਹਨਾਂ ਦਾ ਕਾਫੀ ਹੋ ਚੁੱਕਾ।
ਗਿਲੇ ਸ਼ਿਕਵੇ ਕਾਫੀ ਦੂਰ ਹੋ ਚੁੱਕੇ ਇਹਨਾਂ ਦੇ। ਹਾਂ।
ਸਰ, ਇਹ ਜਿਹੜਾ ਮਾਮਲਾ ਹੈ, ਇੱਕ ਵੀਡੀਓ ਵਾਇਰਲ ਹੋਈ ਹੈ ਫਿਰੋਜ਼ ਗਾਂਧੀ ਮਾਰਕੀਟ 'ਚ, ਪੂਰਾ ਮੈਟਰ ਕੀ ਹੈ?
ਇਹ ਮੀਆਂ ਬੀਬੀ ਦਾ ਮਰਡਰ ਹੈ। ਉਹਦਾ ਹਸਬੰਡ ਥੋੜਾ ਨਾਰਾਜ਼ ਸੀ ਇਹਨਾਂ, ਲੜਕੀ ਨੇ ਘਰ ਨਹੀਂ ਜਾ ਰਿਹਾ ਸੀ, ਉਹਨਾਂ ਦਾ ਸ਼ਾਰਟ ਆਊਟ ਹੋ ਗਿਆ ਡਿਸਪਿਊਟ ਇਹਨਾਂ ਦਾ।
ਤੇ ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੀ ਚੌਂਕੀ 'ਚ?
ਚੌਂਕੀ ਕੋਚਰ ਮਾਰਕੀਟ ਦਾ ਏਰੀਆ, ਕੋਚਰ ਮਾਰਕੀਟ, ਥਾਣਾ ਡਿਵੀਜ਼ਨ ਨੰਬਰ 5 ਦਾ।
ਤੇ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਚ ਸੀ ਰਕੇਸ਼ ਕੁਮਾਰ।
ਸਰ, ਮੁੰਡੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਮੇਰਾ ਕੋਈ ਉਹਦਾ ਰੋਕਾ ਹੋਇਆ ਸੀ।
ਉਹਦਾ ਮੈਡੀਕਲ ਡਿਸਕੈਰਜ, ਮਿਸਕੈਰਜ, ਗੱਲ ਸੁਣੋ, ਉਹਦਾ ਮਿਸਕੈਰਜ ਹੋਇਆ, ਉਹਦੇ ਉੱਤੇ ਸਾਰੇ ਸਾਈਨ ਹੋਏ ਪਏ ਉਹਦੇ ਜੋ ਡਾਕਟਰੀ ਰਿਪੋਰਟਾਂ। ਹਾਂ, ਵੈਸੇ ਵੈਸੇ ਗੁੱਸੇ 'ਚ ਕਹਿ ਰਿਹਾ ਨਾ ਮੁੰਡਾ।
ਉਹ ਕਹਿੰਦਾ ਮੇਰੀ ਮੈਰਿਜ ਨਹੀਂ ਹੋਈ ਕੋਈ।
ਨਹੀਂ ਨਹੀਂ, ਵੈਸੇ ਗੁੱਸੇ 'ਚ ਕਹਿ ਰਿਹਾ ਹੋਊਗਾ।
ਤੇ ਹੁਣ ਥਾਣੇ ਆਏ ਦੋਨੇ ਜੀ?
ਹਾਂ।
ਦੋਨੇ ਕੁੜੀ ਮੁੰਡਾ ਥਾਣੇ ਆਏ।
ਹਾਂ, ਤੁਹਾਡੇ ਸਾਹਮਣੇ ਥਾਣੇ ਆ।
ਤੇ
ਹਾਂ, ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ, ਕਹਿੰਦੀ ਮੇਰੇ ਹਸਬੰਡ।
ਮੁੰਡਾ ਨਹੀਂ ਮੰਨਦਾ ਵੀ ਮੇਰੀ ਔਰਤ ਨਹੀਂ ਹੈ, ਫਿਰ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਮੁੰਡਾ ਮੰਨਦਾ ਕੋਈ ਨਹੀਂ, ਜੋ ਹੈ ਫੈਮਿਲੀ, ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਏ ਪਏ, ਸਾਰਿਆਂ ਨੂੰ ਪਤਾ ਉਹਨਾਂ ਦੇ।
ਘਰ ਵਾਲੀ ਹੈ?
ਨਹੀਂ ਸਰ, ਮੈਰਿਜ ਨਹੀਂ ਹੋਈ ਸਾਡੀ।
ਹੈਂ?
ਮੈਰਿਜ ਨਹੀਂ ਹੋਈ ਜੀ।
ਕੋਈ ਰੋਕਾ ਵਗੈਰਾ ਹੋਇਆ?
ਰੋਕਾ ਅੰਗੇਜਮੈਂਟ ਹੋਈ ਬਸ।
ਚੂੜਾ ਵਗੈਰਾ ਪਾਇਆ ਹੋਇਆ ਕੁੜੀ ਨੇ?
ਉਹ ਉਹਨਾਂ ਨੇ ਤਾਂ ਪਾਇਆ ਹੋਇਆ ਸੀਗਾ ਜੀ, ਜਦੋਂ ਅੰਗੇਜਮੈਂਟ ਤੇ ਆਈ ਸੀਗੀ ਉਦੋਂ ਹੀ ਪਾਇਆ ਸੀਗਾ।
ਪਰ ਜੀ ਭਾਈ, ਹੁਣ ਤੁਹਾਡੀ ਗੱਲ ਮੰਨੀਏ ਕਿ ਪੁਲਿਸ ਦੀ ਮੰਨੀਏ? ਪੁਲਿਸ
ਉਹ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਜੀ।
ਠੀਕ ਹੈ। ਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਚੂੜਾ ਪਾਇਆ, ਇਹ ਫੇਕ ਹੈ?
ਸਾਰੇ ਪ੍ਰੂਫ ਹੈਗੇ। ਉਹ ਫੇਕ ਹੈ ਜੀ।
ਤੇ ਹੋਇਆ ਕੀ ਸੀਗੀ ਉੱਥੇ ਫਿਰੋਜ਼ ਗਾਂਧੀ
ਤੇ ਤੁਹਾਡੀ
ਫਿਰੋਜ਼ ਗਾਂਧੀ ਮਾਰਕੀਟ ਜੀ, ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਇਹ ਜ਼ਬਰਦਸਤੀ ਮੈਨੂੰ ਆਪਣੇ ਨਾਲ ਰਹਿਣ ਲਈ ਮਜਬੂਰ ਕਰ ਰਹੀ ਹੈ।
ਤੇ ਸਰ, ਨਾਲੇ ਕਹਿੰਦੇ ਵੀ ਰਸਤਾ ਵੀ ਰੋਕਿਆ ਜਾਂਦਾ, ਕਿੱਥੋਂ ਤੁਸੀਂ ਜੋਬ ਤੇ?
ਹਾਂਜੀ, ਮੇਰੀ ਰੇਕੀ ਕਰਦੀ ਹੈ ਜੀ, ਪਾਰਕਿੰਗ ਵਾਲਿਆਂ ਕੋਲੋਂ ਪੁੱਛਦੀ ਰਹਿੰਦੀ ਹੈ, ਮੇਰੀ ਰੇਕੀ ਕਰਦੀ ਹੈ। ਮਤਲਬ ਮੈਨੂੰ ਇਹਨੇ ਜੌਬ ਤੇ ਆਉਣਾ ਜਾਣਾ ਔਖਾ ਕੀਤਾ ਪਿਆ ਵਾ, ਨਾ ਮੈਨੂੰ ਕਿਤੇ ਬਾਹਰ ਜਾਣ ਦਿੰਦੀ ਹੈ। ਅਗਰ ਮੈਂ ਕਿਸੇ ਆਫਿਸ ਦੇ ਕੰਮ ਵੀ ਜਾਂਦਾ ਵਾ ਤਾਂ ਮੇਰੀ ਉੱਥੇ ਵੀ ਰੇਕੀ ਕਰਦੀ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ
ਧਮਕੀਆਂ ਵੀ ਦੇ ਰਹੀ ਹੈ ਮੈਨੂੰ ਨਾਲ ਨਾਲ।
ਧਮਕੀਆਂ ਵੀ ਮਿਲ ਰਹੀਆਂ ਬਾਈ?
ਬਿਲਕੁਲ, ਇਹਦੇ ਬ੍ਰਦਰ ਵੱਲੋਂ ਤੇ ਇਹਦੇ ਵੱਲੋਂ।
ਕਿੰਨੀ ਦੇਰ ਤੋਂ ਇੱਕ ਦੂਜੇ ਨੂੰ ਜਾਣਦੇ ਹੋ?
ਅਸੀਂ ਨੀਅਰ ਅਬਾਊਟ 1 ਸਾਲ ਤੋਂ ਜੀ।
ਇੱਕ ਸਾਲ ਤੋਂ। ਤੇ ਹੁਣ ਮਾਮਲਾ ਪੁਲਿਸ ਦੇ ਵਿੱਚ ਆਇਆ, ਕੀ ਕਰ
ਤੇ ਜੋ
ਹਾਂ, ਕੋਈ ਨਾ, ਪੁਲਿਸ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਸਾਰਾ ਦੱਸ ਦੇਗੇ।
ਤੇ ਤੁਹਾਨੂੰ ਕਹਿੰਦੇ ਇਹ ਵੀ ਲੋਕਾਂ 'ਚ ਭੀੜ ਦੇ ਵਿੱਚ ਕਹਤਾ ਵੀ ਮੋਬਾਈਲ ਲੈ ਕੇ ਭੱਜ ਗਏ ਤੁਸੀਂ।
ਹਾਂ, ਪਹਿਲਾਂ ਮੈਨੂੰ ਉਹਨੇ ਝੂਠ ਕਹਿ ਕੇ ਰੁਕਵਾਇਆ ਸਾਰਿਆਂ ਕੋਲੋਂ ਕਿ ਮੇਰਾ ਪਰਸ ਲੈ ਕੇ ਭੱਜ ਗਿਆ।
ਹਾਂ।
ਫਿਰ ਜਦੋਂ ਸਾਰਿਆਂ ਨੇ ਰੋਕਿਆ, ਫਿਰ ਆ ਕੇ ਕਹਿੰਦੀ ਨਹੀਂ ਨਹੀਂ, ਮੈਂ ਝੂਠ ਬੋਲਿਆ ਸੀਗਾ। ਉਹ ਵੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖ ਜਾਏਗੀ।
ਠੀਕ ਹੈ, ਹੁਣ ਚੌਂਕੀ ਦੇ ਵਿੱਚ ਇਨਸਾਫ ਲਈ ਆਏ ਹੋ?
ਹਾਂਜੀ, ਬਿਲਕੁਲ ਜੀ।
ਤੇ ਮੈਰਿਜ ਕੱਲ ਨੂੰ ਜੇ ਮੈਰਿਜ ਕਰਾਣੀ ਪਈ, ਮੈਰਿਜ ਕਰਾਓਗੇ ਤੁਸੀਂ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਠੀਕ ਹੈ।
ਆਊਟ ਹੋ ਗਿਆ ਇਹਨਾਂ ਦਾ, ਆਪਸ 'ਚ ਬਹਿ ਕੇ ਕਰਾ ਰਹੇ ਆ, ਇਹਨਾਂ ਦਾ ਕਾਫੀ ਹੋ ਚੁੱਕਾ, ਗਿਲੇ ਸ਼ਿਕਵੇ ਕਾਫੀ ਦੂਰ ਹੋ ਚੁੱਕੇ ਇਹਨਾਂ ਦੇ।
ਇੱਕ ਮਿੰਟ ਬਾਈ, ਇੱਕ ਮਿੰਟ।
ਹਾਂ।
ਸਰ, ਇਹ ਜਿਹੜਾ ਮਾਮਲਾ ਹੈ, ਇੱਕ ਵੀਡੀਓ ਵਾਇਰਲ ਹੋਈ ਹੈ ਫਿਰੋਜ਼ ਗਾਂਧੀ ਮਾਰਕੀਟ 'ਚ, ਪੂਰਾ ਮੈਟਰ ਕੀ ਹੈ?
ਇਹ ਮੀਆਂ ਬੀਬੀ ਦਾ ਮਰਡਰ ਹੈ। ਉਹਦਾ ਹਸਬੰਡ ਥੋੜਾ ਨਾਰਾਜ਼ ਸੀ ਇਹਨਾਂ, ਲੜਕੀ ਨੇ ਘਰ ਨਹੀਂ ਜਾ ਰਿਹਾ ਸੀ, ਉਹਨਾਂ ਦਾ ਸ਼ਾਰਟ ਆਊਟ ਹੋ ਗਿਆ ਡਿਸਪਿਊਟ ਇਹਨਾਂ ਦਾ।
ਹਾਂ। ਤੇ ਕਿਹੜੇ ਥਾਣੇ ਦਾ ਮਾਮਲਾ ਸਰ, ਕਿਹੜੀ ਚੌਂਕੀ 'ਚ ਆਏ?
ਚੌਂਕੀ ਕੋਚਰ ਮਾਰਕੀਟ ਦਾ ਏਰੀਆ, ਕੋਚਰ ਮਾਰਕੀਟ, ਥਾਣਾ ਡਿਵੀਜ਼ਨ ਨੰਬਰ 5 ਦਾ।
ਤੇ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਚ ਸੀ ਰਕੇਸ਼ ਕੁਮਾਰ।
ਸਰ, ਮੁੰਡੇ ਵੱਲੋਂ ਇਹ ਕਿਹਾ ਜਾ ਰਿਹਾ ਵੀ ਮੇਰਾ ਕੋਈ ਉਹਦਾ ਰੋਕਾ ਹੋਇਆ ਸੀ, ਮੇਰੀ ਕੋਈ, ਉਹ ਕਹਿੰਦਾ ਮੇਰੀ ਕੋਈ ਮੈਰਿਜ,
ਉਹਦਾ ਮੈਡੀਕਲ ਡਿਸਕੈਰਜ, ਮਿਸਕੈਰਜ, ਗੱਲ ਸੁਣੋ, ਉਹਦਾ ਮਿਸਕੈਰਜ ਹੋਇਆ, ਉਹਦੇ ਉੱਤੇ ਸਾਰੇ ਸਾਈਨ ਹੋਏ ਪਏ ਉਹਦੇ ਜੋ ਡਾਕਟਰੀ ਰਿਪੋਰਟਾਂ।
ਅੱਛਾ। ਤੇ ਉਹਦੀ
ਹਾਂ, ਵੈਸੇ ਵੈਸੇ ਗੁੱਸੇ 'ਚ ਕਹਿ ਰਿਹਾ ਨਾ ਮੁੰਡਾ।
ਉਹ ਕਹਿੰਦਾ ਮੇਰੀ ਮੈਰਿਜ ਨਹੀਂ ਹੋਈ ਕੋਈ।
ਨਹੀਂ ਨਹੀਂ, ਵੈਸੇ ਗੁੱਸੇ 'ਚ ਕਹਿ ਰਿਹਾ ਹੋਊਗਾ।
ਠੀਕ। ਤੇ ਹੁਣ ਥਾਣੇ ਆਏ ਦੋਨੇ ਜੀ?
ਹਾਂ।
ਦੋਨੇ ਕੁੜੀ ਮੁੰਡਾ ਥਾਣੇ ਆਏ।
ਹਾਂ, ਤੁਹਾਡੇ ਸਾਹਮਣੇ ਥਾਣੇ ਆ।
ਤੇ ਜੇ ਅਗਰ ਨਹੀਂ ਮੁੰਡਾ ਨਹੀਂ ਮੰਨਦਾ ਵੀ ਮੇਰੀ ਔਰਤ ਨਹੀਂ ਹੈ, ਫਿਰ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਹਾਂ, ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ, ਕਹਿੰਦੀ ਮੇਰੇ ਹਸਬੰਡ। ਮੁੰਡਾ ਮੰਨਦਾ ਕੋਈ ਨਹੀਂ, ਜੋ ਹੈ ਫੈਮਿਲੀ, ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋਏ ਪਏ, ਸਾਰਿਆਂ ਨੂੰ ਪਤਾ ਉਹਨਾਂ ਦੇ।